ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਫੇਰ D.M.C ਹੌਸਪੀਟਲ ਆਏ ਸੀਗੇ। Shri Guru Nanak Dev charitable trust Italy ਵਾਲੇ ਵੀਰਾਂ ਭੈਣਾਂ ਨੇ ਸਾਡੀ ਡਿਊਟੀ ਲਾਈ ਸੀ। ਦੋ ਵਾਰ ਪਹਿਲਾਂ ਅਸੀਂ ਉਣਾਨਵੇਂ ਹਜ਼ਾਰ ਪੰਜ ਸੌ ਤੇ ਚੁਰਾਸੀ ਹਜ਼ਾਰ ਰੁਪਈਆ, ਚੁਰਾਸੀ ਹਜ਼ਾਰ ਪੰਜ ਸੌ ਰੁਪਈਆ ਇਸ ਬੱਚੇ ਲਈ ਦੇ ਕੇ ਗਏ ਸੀ ਭੈਣ ਉਹਨਾਂ ਨੂੰ, ਤੇ ਅੱਜ ਉਹਨਾਂ ਨੇ ਛਪੰਜਾ ਹਜ਼ਾਰ ਰੁਪਈਆ ਹੋਰ ਸਾਨੂੰ ਸੇਵਾ ਭੇਜੀ ਆ ਭੈਣ ਉਹਨਾਂ ਨੂੰ ਦੇਣ ਲਈ, ਜੋ ਵਿਚਾਰੇ ਬੱਚੇ ਦੇ ਅੱਗੇ ਕਿਸੇ ਨਾ ਇਲਾਜ 'ਚ ਕੰਮ ਆ ਜਾਣਗੇ। ਅਸੀਂ Shri Guru Nanak Dev ji charitable trust Italy ਵਾਲੇ ਵੀਰਾਂ ਭੈਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਹੋਰ ਉਹ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕਰਦੇ ਰਹਿਣ।
ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਬੱਚੇ ਲਈ ਇਲਾਜ ਲਈ ਮਦਦ ਭੇਜੀ ਆ, ਔਰ ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਪਰਮਾਤਮਾ ਬਹੁਤ ਲੰਬੀਆਂ ਉਮਰਾਂ ਦੇਵੇ ਉਹਨਾਂ ਨੂੰ। ਧੰਨਵਾਦ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਰੱਖ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।